ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ। ਤੁਸੀਂ ਕਹਿਣਾ ਵੀ ਇਹ ਬਾਰ-ਬਾਰ ਵਲੌਗ ਲੇਟ ਹੀ ਲੈ ਕੇ ਆਉਂਦੇ ਆ, ਲੇਟ ਹੀ ਲੈ ਕੇ ਆਉਂਦੇ ਆ, ਕਿਉਂਕਿ ਕੁਛ ਗੱਲਾਂ, ਕੁਛ ਕੰਮ ਘਰ ਦੇ ਵਿੱਚ ਇੰਨੇ ਅਸੀਂ ਬਿਜ਼ੀ ਹੋ ਗਏ ਸੀਗੇ, ਤਾਂ ਕਰਕੇ ਸਾਡੇ ਕੋਲੋਂ ਵਲੌਗ ਆਇਆ ਹੀ ਨਹੀਂ। ਹੈਰੀ ਦੇ ਵੀ ਹੁਣ ਪੇਪਰ ਸਟਾਰਟ ਹੋ ਰਹੇ ਆ। ਹੈਰੀ ਦਾ ਤੁਹਾਨੂੰ ਪਤਾ ਹੀ ਆ ਵੀ ਉਹ ਮੈਡੀਕਲ ਦੇ ਵਿੱਚ ਆ, ਤੇ ਤੁਹਾਨੂੰ ਪਤਾ ਫਿਰ ਬੱਚੇ ਦਾ ਥੋੜ੍ਹਾ ਜਿਹਾ ਹਲੇ ਪੜ੍ਹਨ ਨੂੰ ਤਾਂ ਥੋੜ੍ਹਾ ਜਿਹਾ ਇੱਦਾਂ ਹੀ ਕਰ ਜਾਂਦਾ ਆ, ਪਰ ਆਪਣੇ ਵੱਲੋਂ ਤਾਂ ਆਪਾਂ ਮਾਂ ਪਿਓ ਤਾਂ ਕੋਸ਼ਿਸ਼ ਕਰ ਹੀ ਸਕਦੇ ਆ ਕਿ ਬੱਚੇ ਨੂੰ ਆਪਾਂ ਵਧੀਆ ਪੜ੍ਹਾਈ ਵੱਲ ਮਤਲਬ ਰੱਖੀਏ ਸਿਸਟਮ, ਤੇ ਵੀ ਅਸੀਂ ਸੋਸ਼ਲ ਮੀਡੀਆ ਵੱਲ ਥੋੜ੍ਹਾ ਘੱਟ ਉਹਦਾ ਧਿਆਨ ਦਵਾਈਏ। ਤੇ ਬਾਕੀ ਦੇਖੋ ਹੁਣ ਉਹਦੇ ਪੇਪਰ ਆ ਚੱਲੇ ਆ, ਪੇਪਰ ਆ ਗਏ ਆ, 18 ਤੋਂ ਸ਼ਾਇਦ ਕਿ 19 ਤੋਂ ਸਟਾਰਟ ਆ। ਤੇ ਪੜ੍ਹੂਗਾ ਤਾਂ ਕੁਛ ਫੇਰ ਹੀ ਆ, ਅੱਗੇ ਬੱਚੇ ਦਾ ਫਿਊਚਰ ਵੀ ਪੜ੍ਹਾਈ ਦੇ ਨਾਲ ਹੀ ਆ। ਸਾਨੂੰ ਨਾ ਕਮੈਂਟ ਆ ਰਹੇ ਆ ਕਿ ਹੈਰੀ ਨਾਲ ਵਲੌਗ ਬਣਾਇਆ ਕਰੋ, ਹੈਰੀ ਵਲੌਗ ਦੇ ਵਿੱਚ ਹੋਣਾ ਜ਼ਰੂਰੀ ਆ। ਦੇਖੋ ਪਤਾ ਕੀ ਗੱਲ ਆ, ਅਸੀਂ ਚਾਹੁੰਦੇ ਆ ਵੀ ਚਲੋ ਬੱਚਾ ਹਨਾ ਹੁਣ ਉਹ ਪਲੱਸ 1 ਦੇ ਵਿੱਚ ਆ, ਤੇ ਜੇ ਅਸੀਂ ਪਲੱਸ 1 ਦੇ ਵਿੱਚ ਆ ਤੇ ਪਲੱਸ 2 ਹੁਣ 2 ਸਾਲ, 1.5 ਸਾਲ ਹੀ ਲਾ ਲਓ, ਹੁਣ 6 ਮਹੀਨੇ ਤਾਂ ਨਿਕਲ ਗਏ ਆ, 2 ਸਾਲ ਜੇ ਹੁਣ ਉਹ ਪੜ੍ਹਾਈ ਵੱਲ ਆਪਣੀ ਧਿਆਨ ਦਊਗਾ, ਫਿਊਚਰ ਉਹਦਾ ਅੱਗੇ ਆ। ਸੋਸ਼ਲ ਮੀਡੀਆ ਫਿਊਚਰ ਨਹੀਂ ਹੈਗਾ ਜੇ ਗੱਲ ਕਰੀਏ ਹਨਾ। ਸਾਡੀ ਪੂਰੀ ਕੋਸ਼ਿਸ਼ ਇਹ ਹੈਗੀ ਆ, ਉਹਦੇ ਵੱਲ ਧਿਆਨ ਦਿੰਦੇ ਅਸੀਂ ਵੀ ਉਹ ਪੜ੍ਹਾਈ ਵੱਲ ਪਹਿਲਾਂ ਰੱਖੇ ਤੇ ਸੋਸ਼ਲ ਮੀਡੀਆ ਤੇ ਉਹ ਬਾਅਦ ਚ ਆਵੇ। ਪਰ ਕਈ ਵਾਰੀ ਹੁਣ ਉਹਨੂੰ ਵੀ ਇੰਟਰਸਟ ਹੁੰਦਾ ਜਦੋਂ ਵਲੌਗ ਬਣਾਉਣ ਦਾ, ਤਾਂ ਅਸੀਂ ਪਰ ਉਹਨੂੰ ਨਾ ਨਹੀਂ ਕਰੀਦੀ ਹੈਗੀ, ਪਰ ਫੇਰ ਵੀ ਅਸੀਂ ਇਹੀ ਧਿਆਨ ਦੇਣਾ ਆ ਕਿ ਉਹ ਆਪਣੀ ਪੜ੍ਹਾਈ ਨੂੰ ਪਹਿਲ ਦੇਵੇ। ਬਾਕੀ ਤੁਸੀਂ ਵੀ ਮੈਨੂੰ ਦੱਸਿਓ ਕਮੈਂਟ ਦੇ ਵਿੱਚ ਵੀ ਉਹਨੂੰ ਸੋਸ਼ਲ ਮੀਡੀਆ ਤੇ ਜ਼ਿਆਦਾ ਆਉਣਾ ਚਾਹੀਦਾ ਕਿ ਪੜ੍ਹਾਈ ਵੱਲ ਜ਼ਿਆਦਾ ਆਉਣਾ ਚਾਹੀਦਾ ਆ। ਸੋਸ਼ਲ ਮੀਡੀਆ ਮੈਂ ਮੰਨਦੀ ਹਾਂ ਇੱਕ ਬਹੁਤ ਵਧੀਆ ਪਲੇਟਫਾਰਮ ਆ ਵੀ ਆਪਾਂ ਵਧੀਆ ਤਰੀਕੇ ਦੇ ਨਾਲ ਉੱਥੋਂ ਅਰਨਿੰਗ ਕਰ ਸਕਦੇ ਹਾਂ, ਪੈਸੇ ਕਮਾ ਸਕਦੇ ਹਾਂ, ਪਰ ਕੁਛ ਕੰਮ ਜਿਹੜੇ ਆ ਉਹ ਆਪਾਂ ਇੱਦਾਂ ਵੀ ਕਰਨੇ ਜ਼ਰੂਰੀ ਹੁੰਦੇ ਆ ਜਿਹੜੇ ਫੈਮਿਲੀ ਦੇ ਨਾਲ ਜਿੱਥੋਂ ਸਾਨੂੰ ਪੈਸੇ ਆਉਣੇ ਆ, ਜਿੱਥੇ ਅਸੀਂ ਆਪਣੀ ਕਮਾਈ ਕਰਨੀ ਆ, ਆਪਣਾ ਬਿਜ਼ਨਸ ਕਰਨਾ, ਆਪਣਾ ਕੰਮ ਕਰਨਾ ਆ, ਹਨਾ। ਕਈ ਲੋਕਾਂ ਨੇ ਤੇ ਸੋਸ਼ਲ ਮੀਡੀਆ ਨੂੰ ਹੀ ਕੰਮ ਬਣਾ ਲਿਆ ਆ, ਪਰ ਆਪਾਂ ਇਹੀ ਸੋਚਦੇ ਹਾਂ ਵੀ ਬੱਚੇ ਨੂੰ ਪਹਿਲਾਂ ਪੜ੍ਹਾਈ ਵੱਲ ਤਵੱਜੋ ਦੇਵੋ। ਬਾਕੀ ਆਪਾਂ ਮਿਲਦੇ ਹਾਂ ਹੁਣ, ਦੇਖਦੇ ਹਾਂ ਕਿ ਅਸੀਂ ਸ਼ਹਿਰ ਨੂੰ ਕੰਮ ਜਾਣਾ ਜ਼ਰੂਰੀ, ਤੇ ਬਾਕੀ ਆਪਾਂ ਗੱਲਬਾਤ ਕਰਦੇ ਹਾਂ ਬਾਅਦ 'ਚ। ਹੁਣ ਅਸੀਂ ਚੱਲੇ ਹਾਂ ਸ਼ਹਿਰ ਨੂੰ।
ਤੇ ਬਾਬਿਓ, ਆਪਣਾ ਇੱਕ ਫਰੈਂਡ ਸੀਗਾ ਜਿਹੜਾ ਤੁਸੀਂ ਮੇਰੇ ਨਾਲ ਵੀਡੀਓ ਦੇ ਵਿੱਚ ਵੀ ਫੇਸਬੁੱਕ ਤੇ ਕਈ ਵੇਲੇ ਦੇਖਿਆ ਹੋਣਾ, ਭਾਰਾ ਜਿਹਾ, ਤੇ ਉਹਦਾ ਡੈਡੀ ਕੱਲ ਪਰਸੋਂ ਦਾ ਬਿਮਾਰ ਵਾ ਜਿੱਦਾਂ ਮਤਲਬ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਵੀ ਜਿੱਦਾਂ ਹਨਾ ਹਰ ਬੰਦਾ ਜਦੋਂ ਦਿਨ ਚੰਗੇ ਹੁੰਦੇ ਜਾਂ ਕਿੱਦਾਂ ਹੁੰਦਾ, ਥੋੜਾ ਥੋੜਾ ਆਪਣੀ ਜਮ੍ਹਾਂ ਪੂੰਜੀ ਜ਼ਰੂਰ ਕਰਿਆ ਕਰੋ। ਜਿੱਦਾਂ ਮਤਲਬ 100, 200 ਰੋਜ਼ ਜਮ੍ਹਾਂ ਕਰਿਆ ਕਰੋ ਵੀ ਤੁਹਾਡੇ ਔਖੇ ਟਾਈਮ ਤੁਹਾਡੇ ਕੰਮ ਆਊਗਾ। ਤੇ ਦੂਜੀ ਗੱਲ ਇਹ, ਜਿਹੜਾ 5 ਲੱਖ ਦਾ ਕਾਰਡ ਕਹਿੰਦੇ ਇੱਥੇ ਚੱਲਦਾ, ਉੱਥੇ ਚੱਲਦਾ, ਅਸੀਂ ਤੇ ਕਈ ਹਸਪਤਾਲ ਦੇਖ ਲਏ ਆ ਬਾਈ, ਕਿਤੇ ਨਹੀਂ ਚੱਲਦਾ। ਜੇ ਚਲਾਉਂਦੇ ਵੀ ਆ ਨਾ ਕਿਸੇ ਦਾ, ਪੂਰੇ ਤਰਲਾ ਮਿੰਨਤਾਂ ਕਰਕੇ, ਮਤਲਬ ਉਹ ਬੰਦਾ ਜਿਹੜਾ ਵਾਹ ਪਿਆ ਜਾਣੇ ਜਾਂ ਰਾਹ ਪਿਆ ਜਾਣੇ, ਵੀ ਕਾਰਡ ਚਲਾਉਂਦੇ ਹੀ ਨਹੀਂ ਯਾਰ, ਇਹ ਤਾਂ ਐਵੇਂ ਲੋਕਾਂ ਨੇ ਫਾਰਮੈਲਿਟੀ ਜਿਹੀ ਰੱਖੀ ਆ। ਹੁਣ ਤੁਹਾਨੂੰ ਮੈਂ ਇੱਕ ਹੋਰ ਟੌਪਿਕ ਦੱਸਦਾ, ਜਦੋਂ ਆਪਾਂ ਕਿਸੇ ਜਿੱਥੇ ਚੱਲਦਾ ਹੁੰਦਾ ਕਾਰਡ, ਉੱਥੇ ਪੇਸ਼ੈਂਟ ਨੂੰ ਲੈ ਕੇ ਜਾਂਦੇ ਆ, ਉਹ ਤੁਹਾਨੂੰ ਰੈਕਮੈਂਡ ਕਰ ਦਿੰਦੇ ਆ ਵੀ ਤੁਸੀਂ ਫਲਾਨੇ ਹਸਪਤਾਲ ਚੱਲ ਜਾਓ। ਜਦੋਂ ਉਹਨਾਂ ਦੀ ਸੈਟਿੰਗ ਹੀ ਇਦਾਂ ਕੀਤੀ ਹੁੰਦੀ, ਮੈਂ ਹੁਣ ਜਿੱਥੇ ਇਹ ਦਾਖਲ ਆ, ਮੈਂ ਨਾਂ ਨਹੀਂ ਲੈਣਾ ਹਸਪੀਟਲ ਦਾ, ਪਰ ਪੰਜ ਛੇ ਬੰਦਿਆਂ ਨੇ, ਉਹਨਾਂ ਨੇ ਉਸੇ ਹਸਪੀਟਲ ਵਾਲਿਆਂ ਨੇ ਇਹਨਾਂ ਨੂੰ ਇਸੇ ਹਸਪੀਟਲ ਭੇਜਿਆ ਵੀ ਉੱਥੇ ਚੱਲ ਜਾਓ, ਇੱਥੇ ਆਈਸੀ ਰੂਮ ਵਿਹਲਾ ਨੀਗਾ, ਆਕਸੀਜਨ ਹੈ ਨਹੀਂ, ਉਹ ਹੈ ਨਹੀਂ, ਜੋ ਹੈ ਨਹੀਂ। ਪਰ ਇੱਥੇ ਮੋਟੇ-ਮੋਟੇ ਲਫ਼ਜ਼ਾਂ 'ਚ ਲਿਖਿਆ ਵੀ ਪੰਜ ਕਾਰਡ ਚੱਲਦਾ, ਜਿੱਦਾਂ ਉਹਦਾ ਪੇਪਰ ਵੀ ਤੁਹਾਨੂੰ ਮੈਂ ਵਿੱਚ ਕਰ ਦਿੰਨਾ ਐਡ, ਵੀ ਜਿੱਥੇ ਮੇਨ ਕਾਊਂਟਰ ਆ ਉਹਦੇ ਵਿੱਚ ਦਿੱਤਾ ਆ। ਤੇ ਜਿੱਦਾਂ ਮਤਲਬ ਲਾ ਲਓ ਵੀ ਉਹਨਾਂ ਨੇ ਮੋਟਾ-ਮੋਟਾ ਕਰਕੇ ਉੱਥੇ ਕਾਰਡ ਦੇ ਪੋਸਟਰ ਵੀ ਲਾਏ ਆ, ਸਾਰਾ ਕੁਝ ਲਾਇਆ ਆ ਵੀ ਤੁਸੀਂ ਜਿੱਦਾਂ ਮਤਲਬ ਵੀ ਉੱਥੇ ਇੱਥੇ ਮਤਲਬ ਕਾਰਡ ਚੱਲਦਾ, ਪਰ ਬਾਈ ਕਾਰਡ ਕਿਤੇ ਨਹੀਂ ਚੱਲਦਾ, ਬਹੁਤ ਔਖਾ ਆ, ਉੱਥੇ ਲੱਖਾਂ ਰੁਪਈਏ ਲੱਗ ਜਾਂਦੇ ਆ।
ਕਾਰਡ ਪਤਾ ਉਹਨਾਂ ਦਾ ਚੱਲਦਾ ਜੇ ਕੋਈ ਆਪਰੇਸ਼ਨ ਕਰਦੇ ਆ, ਉਹਦੇ ਵਿੱਚ ਥੋੜਾ ਬਹੁਤਾ ਡਿਸਕਾਊਂਟ
ਹਾਂ, ਕਾਰਡ ਚੱਲ ਜਾਂਦਾ, ਉਹ ਵੀ ਕੁਛ ਹਸਪਤਾਲਾਂ ਦੇ ਵਿੱਚ, ਨਹੀਂ ਤੇ ਕਾਰਡ ਕੂਡ ਐਵੇਂ ਗੱਪਾਂ ਹੀ ਆ, ਕੋਈ ਨਹੀਂ ਕਾਰਡ ਕੂਡ ਚੱਲਦਾ। ਜੇ ਚਲਾਉਂਦੇ ਆ ਤਾਂ ਮੈਨੂੰ ਨਹੀਂ ਲੱਗਦਾ ਯਾਰ, ਕਿੰਨੇ ਕੁ ਬੰਦਾ ਤਰਲਾ ਮਿੰਨਤਾਂ ਕਰ ਲਵੇ, ਮਾਤੜ ਬੰਦਾ ਕਿੱਥੋਂ ਇਲਾਜ ਕਰਾ ਲਵੇ।
ਸਭ ਤੋਂ ਵੱਡੀ ਗੱਲ ਜਿਹੜੀ ਮੇਨ ਆ ਨਾ, ਉਹ ਇਹ ਆ ਕਿ ਪੈਸੇ ਜੋੜੋ।
ਸਹੀ ਗੱਲ ਆ।
ਪੈਸੇ ਜਿੰਨੇ ਜੋੜ ਹੋ ਸਕਦੇ ਆ, ਭਾਵੇਂ ਉਹ ਗਰੀਬ ਆ, ਭਾਵੇਂ ਉਹ ਅਮੀਰ ਆ, ਥੋੜੇ ਬਹੁਤੇ ਪੈਸੇ ਤੁਹਾਡੇ ਕੋਲ ਹੋਣੇ ਚਾਹੀਦੇ।
ਤੁਹਾਡੇ ਕੋਲ ਲੱਖ 2 ਲੱਖ ਰੁਪਈਆ ਇੱਕ ਸਪੇਅਰ ਪਿਆ ਹੋਣਾ ਚਾਹੀਦਾ ਵੀ ਐਮਰਜੈਂਸੀ ਤੁਹਾਡਾ ਬੰਦਾ ਕਦੋਂ ਬਿਮਾਰ ਹੋ ਜਾਂਦਾ ਤੇ ਤੁਹਾਨੂੰ ਕਦੋਂ ਵੀ ਲੋੜ ਪੈ ਸਕਦੀ ਆ। ਕਈ ਵੇਲੇ ਉਧਰੋਂ ਬੰਦਾ ਆਪਣਾ ਖਤਰੇ ਦੇ ਵਿੱਚ ਹੁੰਦਾ ਤਾਂ ਉਹ ਕਹਿਣਗੇ ਪੈਸੇ ਜਮ੍ਹਾਂ ਕਰਾਓ, ਤਾਂ ਕੋਈ ਵੀ ਟਾਈਮ ਤੇ ਨਹੀਂ ਖੜਦਾ। ਮੈਂ ਇੰਨੀ ਗੱਲ ਲਾ ਲਈ ਆ।
ਰਿਸ਼ਤੇਦਾਰੀਆਂ
ਕੋਈ ਵੀ ਸਭ ਕੋਈ ਅਗਲੇ ਫੇਰ ਮੁੜ ਕੇ, ਕਿਉਂਕਿ ਇਹ ਟਾਈਮ ਹੁੰਦਾ ਵੀ ਸਾਂਭਣ ਦਾ, ਬੰਦਾ ਬਚਾ ਲਓ, ਨਾ ਕਿ ਅਗਲੇ ਦੀਆਂ ਆਹ ਕਰਦੇ ਉਹ ਕਰਦੇ। ਹੁਣ ਤੁਹਾਨੂੰ ਕੀ ਹੈ ਨਾ, ਗੱਲਾਂ ਕਈ ਹੁੰਦੀਆਂ ਘਰਾਂ ਦੇ ਵਿੱਚ, ਤੇ ਇਸ ਲਈ ਆਪਣੀ ਜ਼ਰੂਰ ਸੇਵਿੰਗ ਕਰੋ। ਮੇਰੀ ਇਹ ਇੱਕ ਬੇਨਤੀ ਕਰੋ ਵੀ 200, 400, 100, 50 ਰੁਪਏ ਵੀ ਭਾਵੇਂ ਡੇਲੀ ਦੇ ਜਮ੍ਹਾਂ ਕਰੀ ਜਾਓ, ਤੁਹਾਡੇ ਕੋਲ ਲੱਖ 2 ਲੱਖ ਰੁਪਈਆ ਸੇਵ ਹੋਣਾ ਚਾਹੀਦਾ ਖੜੇ ਪੈਰ ਜਦੋਂ ਤੁਸੀਂ ਬਿਮਾਰ ਸ਼ਮਾਰ ਹੋ ਜਾਂਦੇ ਆ। ਇਸ ਲਈ ਜ਼ਰੂਰ ਸੇਵਿੰਗ ਕਰਿਆ ਕਰੋ।
ਹੁਣ ਅਸੀਂ ਸ਼ਹਿਰ ਵਿੱਚ ਐਂਟਰ ਹੋ ਚੱਲੇ ਆਂ। ਪਹਿਲਾਂ ਸੀ ਅਸੀਂ ਨਾਰਮਲ ਰੋਡ ਤੇ।
ਆ ਵੀ ਹੁਣ ਇੱਥੇ ਗੱਡੀ ਵੀ ਚਲਾਉਣੀ ਆ ਤਾਂ ਬਾਕੀ ਗੱਲ ਬਾਅਦ ਚ ਕਰਦੇ ਆ।
ਬਾਅਦ ਚ ਕਰਦੇ ਆਂ।
ਆ ਗਏ ਘਰ ਤੇ ਤੁਹਾਨੂੰ ਪਤਾ ਵੀ ਹਸਪਤਾਲਾਂ 'ਚ ਜਾ ਕੇ ਤਾਂ ਬੰਦਾ ਉਦਾਂ ਹੀ ਹੋਰ ਤਰ੍ਹਾਂ ਹੋ ਜਾਂਦਾ ਨਾ, ਵੀ ਜਿੱਥੇ ਵਿਆਹ ਸ਼ਾਦੀਆਂ ਤੇ ਜਾਈਦਾ ਤੇ ਦੇਖੀਦਾ ਬੜੀ ਖੁਸ਼ੀ ਹੁੰਦੀ ਆ, ਤੇ ਉੱਥੇ ਹਸਪਤਾਲਾਂ 'ਚ ਦੇਖੀਦਾ ਲੋਕੀ ਤੰਗ ਵੀ ਬਹੁਤ ਆ ਹਨਾ, ਬੜੇ ਦੁਖੀ ਆ। ਚਲੋ ਬਾਬਾ ਸਾਰਿਆਂ ਨੂੰ ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ। ਤੇ ਇੱਕ ਦਿਓਲ ਸਾਹਿਬ, ਇੱਕ ਹੋਰ ਹੁਣ ਕੰਮ ਚੱਲਿਆ, ਜਿੱਦਾਂ ਮਤਲਬ ਆਪਾਂ ਸੋਸ਼ਲ ਮੀਡੀਆ ਤੇ ਆ, ਜਿੱਦਾਂ ਕਈਆਂ ਨੇ ਇਹਨਾਂ ਨੂੰ ਕਿੱਤਾ ਬਣਾ ਲਿਆ ਵੀ ਹੋਰ ਕੋਈ ਕੰਮ ਹੀ ਨਹੀਂ ਕਰਦੇ, ਸਿਰਫ ਸੋਸ਼ਲ ਮੀਡੀਆ ਦਾ ਚੱਲਦਾ।
ਬਸ ਆਹੀ ਕੁਛ।
ਜੇ ਬਾਈ ਚਾਂਸ ਟਿਕਟੌਕ ਵਾਂਗੂ ਇਹ ਵੀ ਬੰਦ ਹੋ ਜਵੇ, ਜਾਂ ਕੋਈ ਗੱਲ ਆ, ਤਾਂ ਫੇਰ ਬੰਦਾ ਕੀ ਕਰੇ, ਹਨਾ, ਸਿਸਟਮ ਫੇਰ ਔਖਾ ਹੋ ਜਾਣਾ।
ਸਹੀ ਗੱਲ ਆ ਹਨਾ।
ਇਸ ਲਈ ਆਪਣਾ ਨਾਲ ਕੋਈ ਨਾ ਕੋਈ ਕਾਰੋਬਾਰ, ਬਿਜ਼ਨਸ ਜ਼ਰੂਰ ਕਰੋ।
ਬਿਜ਼ਨਸ ਕਰੋ, ਕੰਮ ਕਰੋ।
ਇਹਦਾ ਨਹੀਂ ਪਤਾ। ਹੁਣ ਮੈਂ ਇੱਕ ਤੁਹਾਨੂੰ ਗੱਲ ਕਰਦਾ, ਸਾਰੇ ਬੰਦੇ ਮੋਨੋਟਾਈਜ਼ ਦੇ ਮਗਰ ਪਏ ਆ ਵੀ ਤੁਸੀਂ ਫੇਸਬੁੱਕ 'ਤੇ ਹਰ ਇੱਕ ਪੇਜ 'ਤੇ, ਮੈਂ ਜਦੋਂ ਕਦੋਂ ਫੇਸਬੁੱਕ ਦੇਖੀਦਾ ਇਹ ਵੀਡੀਓ ਆਉਂਦੀ ਆ, ਤੁਸੀਂ ਫੇਸਬੁੱਕ ਤੋਂ ਵੀ ਪੈਸੇ ਕਮਾ ਸਕਦੇ ਆ, ਅਨਲਿਮਟਿਡ। ਭਾਈ ਕਮਾ ਸਕਦੇ ਆ, ਉਹੀ ਕਮਾ ਸਕਦੇ ਆ ਜਿਨ੍ਹਾਂ ਨੂੰ ਲੋਕੀ ਜਾਂ ਜਿਨ੍ਹਾਂ ਦਾ ਜ਼ਿਆਦਾ ਵਿਊ ਆਉਂਦੇ ਆ, ਠੀਕ ਆ ਨਾ?
ਦੇਖਣਾ ਪਸੰਦ ਕਰਦੇ ਆ।
ਜਿਨ੍ਹਾਂ ਨੂੰ ਲੱਖਾਂ 'ਚ ਵਿਊ ਆਉਂਦੇ ਆ, ਮਿਲੀਅਨ ਦੇ ਵਿੱਚ ਵਿਊ ਆਉਂਦੇ ਆ, ਉਹਨਾਂ ਨੂੰ ਫਾਇਦਾ ਆ। ਜਿਨ੍ਹਾਂ ਨੂੰ ਨੋਰਮਲ ਆ, ਜਿੱਦਾਂ ਮਤਲਬ ਲਾ ਲਓ, ਉਹਨਾਂ ਨੂੰ ਕੋਈ ਫਾਇਦਾ ਨਹੀਂ, ਉਹਨਾਂ ਨੂੰ ਆਪਣੇ ਕੰਮ ਧੰਦੇ ਕਰਨੇ ਚਾਹੁੰਦੇ ਆ। ਜਿੱਥੇ ਫੇਸਬੁੱਕ ਇਹ ਮੀਡੀਆ, ਉਹਨਾਂ ਦਾ ਫੇਸਬੁੱਕ ਇਹ ਪਲੇਟਫਾਰਮ ਜਿਹੜਾ ਇਹ ਲੋਕਾਂ ਨੂੰ ਮਤਲਬ ਆਮਦਨ ਦਾ ਸਾਧਨ ਬਣਾਉਂਦਾ, ਉੱਥੇ ਨਕਾਰਾ ਵੀ ਬਣਾਉਂਦਾ ਆ।
ਹੂੰ।
ਨਕਾਰਾ ਕਿਉਂ ਬਣਾਉਂਦਾ ਆ?
ਸਹੀ ਗੱਲ ਆ।
ਕਿਉਂਕਿ ਜੇ 100 ਬੰਦਾ ਇਸ ਕੰਮ ਦੇ ਵਿੱਚ ਪਿਆ, 10 ਨੇ ਕਾਮਯਾਬ ਹੋਣਾ, 90 ਨੇ ਨਹੀਂ ਕਾਮਯਾਬ ਹੋਣਾ।
ਪਰਸੈਂਟ ਉਦਾਂ ਹੀ ਆ।
ਕਈ ਵੇਲੇ ਬੰਦਾ ਹੁਣ ਲਾ ਲਓ ਪੈਸੇ ਆਉਣ ਲੱਗ ਪਵੇ, ਉਹ ਕੰਮ ਵੱਡੇ ਕਰਨ ਲੱਗ ਪੈਂਦਾ ਆ ਵੀ ਕਹਿਣਾ ਮੈਨੂੰ ਇੰਨੇ ਪੈਸੇ ਆਉਣੇ, ਪਰ ਇਹ ਪਤਾ ਨਹੀਂ ਕਦੋਂ ਬੰਦ ਹੋ ਜਾਣਾ, ਕਦੋਂ ਤੁਸੀਂ ਥੱਲੇ ਨੂੰ ਜਾਣਾ, ਕਦੋਂ ਕੀ। ਇਸ ਲਈ ਨਾਲ ਨਾਲ ਆਪਣੀ ਮਿਹਨਤ ਵੀ ਕਰੋ। ਇਹ ਸਿਰਫ ਇੱਕ ਰੱਖੋ Side business ਵੀ, ਮਤਲਬ ਵਾਧੂ ਜੇ ਮਤਲਬ ਵੀ ਚੱਲੀ ਜਾਣ ਦਿਓ, ਕੋਈ ਨਹੀਂ ਆਉਂਦਾ ਪੈਸਾ ਧੇਲਾ।
Side business.
ਜੇ ਇਹਨੂੰ ਬਿਜ਼ਨਸ ਬਣਾਉਣਾ ਵੀ ਹਾਲ ਨਾਲ ਜੇ ਤਰੱਕੀ ਕਰੋਗੇ ਤਾਂ ਫੇਰ ਕਾਮਯਾਬ ਹੋਣਾ।
ਹੂੰ।
ਐਵੇਂ ਨਹੀਂ ਵੀ ਆ ਕਈ ਮੈਂ ਸਕਰੀਨਸ਼ਾਟ ਦੇ ਦੇਣਾ, 2 ਰੁਪਈਏ 3 ਰੁਪਈਏ ਦਿਖਾਉਂਦੇ ਰਹਿੰਦੇ ਜੀ ਸਾਡਾ ਚਾਲੂ ਹੋ ਗਿਆ।
ਆਹੋ।
ਕੋਈ ਫਾਇਦਾ ਨਹੀਂ ਵੀਰੇ, ਫੇਸਬੁੱਕ ਨੇ ਪੈਸੇ ਬਹੁਤ ਘਟਾ ਦਿੱਤੇ ਆ।
ਇੱਕ ਤੁਸੀਂ ਨਾ, ਸਹੀ ਗੱਲ ਆ। ਇੱਕ ਤੁਸੀਂ ਹੈ ਨਾ ਉਹ ਹੈਪਨ ਦੱਸੋ ਜਿਹੜਾ ਹਸਪੀਟਲ ਤੁਹਾਡੇ ਨਾਲ ਹੋਇਆ ਸੀ, ਕਿਸੇ ਮਾਤਾ ਸੀਗੇ ਬਜ਼ੁਰਗ ਜਿਨ੍ਹਾਂ ਨੇ ਤੁਹਾਨੂੰ ਪੈਸੇ ਫੜਾਏ ਦਿੱਤੇ ਸੀਗੇ, ਕੁਛ ਹੈਲਪ ਕੀਤੀ ਸੀਗੀ, ਹੋਇਆ ਸੀ ਨਾ ਏਦਾਂ?
ਹਾਂ, ਉਹ ਤਾਂ ਇੱਦਾਂ ਸੀਗਾ ਵੀ ਮੈਂ ਹਸਪੀਟਲ ਦੇ ਵਿੱਚ ਮੇਰੇ ਨਾਲ ਗੱਲਾਂ ਕਰਨ ਲੱਗ ਪਿਆ ਵੀ ਇੱਦਾਂ ਇੱਦਾਂ ਵੀ ਕੀ ਕਿੱਦਾਂ।
ਵੀ ਅੱਜ ਕੱਲ ਇੰਨੇ ਵਧੀਆ ਬੰਦੇ ਵੀ ਹੈਗੇ ਆ।
ਮੈਂ ਇੱਦਾਂ ਦੱਸਿਆ, ਮੈਂ ਕਿਹਾ ਵੀ ਇੱਦਾਂ ਇੱਦਾਂ ਇਹਨਾਂ ਦੀ ਹੈਲਪ। ਉਹਨਾਂ ਵੀਡੀਓ ਦੇਖਦੇ ਸੀ ਸਾਡੇ ਜਿੱਦਾਂ ਨੋਰਮਲ ਕਿਤੇ, ਕਹਿੰਦੇ ਤੁਹਾਨੂੰ ਦੇਖ ਕੇ ਲੱਗਦਾ।
ਹੂੰ।
ਮੈਂ ਕਿਹਾ ਇੱਦਾਂ ਇੱਦਾਂ ਵੀਡੀਓ ਪਾਉਂਦੇ, ਕਹਿੰਦੇ ਤੁਸੀਂ 2 ਦਿਨ ਤੋਂ ਆਉਂਦੇ, ਕੀ ਗੱਲ ਹੋਈ? ਮੈਂ ਕਿਹਾ ਇੱਦਾਂ ਇੱਦਾਂ ਕਰਕੇ ਵੀ ਇਹਨਾਂ ਦੀ ਹੈਲਪ ਕਰਨ ਆਏ ਸੀਗੇ ਵੀ ਇੱਥੇ ਕਾਰਡ ਚੱਲਣਾ ਸੀ, ਪਰ ਕਾਰਡ ਚੱਲਦਾ ਨਹੀਂ ਸੀ, ਵੀ ਮਤਲਬ ਹੈਲਪ ਨਹੀਂ ਹੋਣ ਡਈ ਜਿੱਦਾਂ ਮਤਲਬ ਜੋ ਮਰਜ਼ੀ ਹੈ ਨਾ।
ਹੂੰ। ਹੂੰ।
ਅਤੇ ਮੈਂ ਕਿਹਾ ਵੀ ਫੇਰ ਉਹਨਾਂ ਨੇ ਦੇਖ ਲਾ ਜਾਂਦੇ ਹੋਏ ਮੇਰੀ ਮੁੱਠੀ 'ਚ ਹੌਲੀ ਤਾਂ ਨਹੀਂ 4000 ਰੁਪਈਆ ਫੜਾ ਤਾ, ਤਾਂ ਆਪਣਾ ਨਾਮ ਵੀ ਨਹੀਂ ਦੱਸਿਆ ਵੀ ਮਤਲਬ ਉਹਨਾਂ ਨੂੰ ਤੁਸੀਂ ਦੇ ਦਿਓ ਜਿਨ੍ਹਾਂ ਦੇ ਨਾਲ ਆਏ ਆ, ਹੈ ਨਾ। ਮਤਲਬ ਇੱਦਾਂ ਦੇ ਵੀ ਬੰਦੇ ਹੈਗੇ ਆ ਜਿਹੜੇ ਝੱਟ ਸੇਵਾ ਕਰ ਦਿੰਦੇ ਆ, ਜਿਹੜੇ ਮਤਲਬ ਇਹ ਵੀ ਨਹੀਂ ਕਹਿੰਦੇ।
ਹੂੰ।
ਮੈਂ ਉਹਨਾਂ ਨੂੰ 2-3 ਵਾਰੀ ਕਿਹਾ ਵੀ ਮਾੜਾ ਜਿਹਾ ਆਪਣਾ ਨਾਮ, ਕਿਹੜਾ ਪਿੰਡ, ਕਹਿੰਦੇ ਕੋਈ ਨਹੀਂ, ਤੁਸੀਂ ਉਹਨਾਂ ਦੀ ਹੈਲਪ ਕਰੋ। ਅਤੇ ਅਸੀਂ ਸਵੇਰੇ ਇਹ ਆਪਾਂ ਕਾਰ 'ਚ ਗੱਲ ਕੀਤੀ ਸੀ ਵੀ ਜਮ੍ਹਾਂ ਪੂੰਜੀ ਜ਼ਰੂਰ ਰੱਖੋ।
ਸਹੀ ਗੱਲ ਆ।
ਮੈਂ ਸਹੁੰ ਲੱਗੇ ਜ਼ਿੰਦਗੀ ਦੇ ਵਿੱਚ ਇੰਨਾ ਦੁਖੀ ਨਹੀਂ ਹੋਇਆ ਜਿੰਨਾ ਮੈਂ ਉੱਥੇ ਬੰਦੇ ਦੇਖੇ ਕਿੰਨੇ ਦੁਖੀ ਆ ਕਾਰਡ ਚਲਾਉਣ ਤੋਂ।
ਹੈਰੀ, ਇੱਕ ਤੈਨੂੰ ਅਸੀਂ ਸਵਾਲ ਪੁੱਛਣਾ ਆ ਬਈ, 2 ਮਿੰਟ ਬੰਦ ਕਰੀ, ਮੈਂ ਤੂੰ ਇੱਥੇ ਬੈਠ, ਮੈਂ ਤੇਰੇ ਤੋਂ ਪੁੱਛੂੰਗੀ।
ਨਹੀਂ ਨਹੀਂ, ਕੋਈ ਨਾ, ਪੁੱਛ ਲੋ।
ਉਹ ਏਦਾਂ ਹੀ ਬੋਲੀ
ਨਹੀਂ ਨਹੀਂ,
ਉਹ
ਆ।
ਮੈਂ ਚੱਲ ਏਦਾਂ ਹੀ ਜਵਾਬ ਦਈ ਫੇ।
ਪੁੱਛ ਲੋ।
ਮੇਰੀ ਗੱਲ ਸੁਣ, ਜਿੱਦਾਂ ਹੁਣ ਤੂੰ ਸਾਡੇ ਨਾਲ ਉੱਥੇ ਹਸਪੀਟਲ ਗਿਆ ਗਿਆ ਹਨਾ, ਪਾਪਾ ਤੈਨੂੰ 2-3 ਦਿਨ ਤੂੰ ਜਾਂਦਾ ਰਿਹਾ, ਚੱਲ ਤੈਨੂੰ ਉਹ ਵੀ ਸਕੂਲੋਂ ਛੁੱਟੀ ਸੀ ਤਾਂ, ਨਹੀਂ ਤੇ ਤੇਰੀ ਸਕੂਲੋਂ ਛੁੱਟੀ ਨਹੀਂ ਸੀ ਕਰਵਾਉਣੀ।
ਹੂੰ।
ਤੂੰ ਨਾਲ ਜਾਂਦਾ ਰਿਹਾ, ਤੂੰ ਹਸਪਤਾਲ ਜਾ ਕੇ ਵੀ ਮਤਲਬ ਤੈਨੂੰ ਉੱਥੇ ਦੇਖ ਕੇ ਕੀ ਸਿੱਖਿਆ ਮਤਲਬ ਮਿਲੀ ਆ ਕਿ ਦੇਖ ਕੇ ਉੱਥੇ ਵੀ?
ਵੀ ਪੈਸੇ ਘੱਟ ਖਰਚਣੇ ਚਾਹੀਦੇ, ਜੋੜ ਕੇ ਰੱਖਣੇ ਚਾਹੀਦੇ ਪੈਸੇ।
ਹਾਂ, ਪਰ ਮੈਂ ਦੇਖਿਆ ਵੀ ਉੱਥੇ ਬਹੁਤ ਬਾਈ ਬਹੁਤ ਜ਼ਿਆਦਾ ਮੰਦਾ ਹਾਲ ਆ, ਤੇ ਸਭ ਤੋਂ ਜ਼ਿਆਦਾ ਭਰਾਵਾ ਲੁੱਟ ਖਸੁੱਟ ਹੁੰਦੀ ਆ ਜਿਹੜੇ ਐਵੇਂ ਸਦਾਈ ਬਣਾਉਂਦੇ ਆ 5 ਲੱਖ ਵਾਲਾ ਕਾਰਡ, ਕੋਈ ਚੱਲਦਾ ਨਹੀਂ ਕਾਰਡ ਕੂਡ ਯਾਰ।
ਹਾਂ। ਕਾਰਡ, ਆਯੁਸ਼ਮਾਨ ਕਾਰਡ ਵੀ।
ਤੁਹਾਨੂੰ ਦੱਸ ਦਿੱਤਾ ਬਈ ਮਿੰਟ ਦਾ ਬੰਦੇ ਦਾ ਭਰੋਸਾ ਨਹੀਂ, ਉਹੀ ਗੱਲ ਆਪਾਂ ਵਾਰ-ਵਾਰ ਨਹੀਂ ਕਰਨੀ। ਤਾਂ ਹੋਰ ਹੁਣ ਆਪਾਂ ਪਰਸੋਂ ਨੂੰ ਨਹੀਂ, ਅੱਜ ਕੱਲ ਅਸੀਂ ਸਪੈਸ਼ਲ ਉੱਥੇ ਦੇਖਣ ਜਾਣਾ ਹੜ੍ਹਾਂ ਦਾ ਵੀ ਕਿਹੜੀ ਚੀਜ਼ ਦੀ ਲੋੜ ਆ, ਹਨਾ।
ਨਹੀਂ, ਕੱਲ ਤੁਸੀਂ ਜਾਣਾ ਉੱਥੇ ਦੇਖਣ ਹੜ੍ਹਾਂ ਦਾ।
ਤੇ ਜੇ ਨਹੀਂ ਤੇ ਫਿਰ ਮੈਨੂੰ ਮੈਸੇਜ ਕਰ ਦਿਓ, ਤਾਂ ਮੇਰਾ ਜਿਹੜਾ ਆਪਣਾ ਬਣਿਆ ਹਿਸਾਬ ਕਿਤਾਬ ਵੀ ਅਸੀਂ ਕੰਬਲ ਲੈ ਕੇ ਜਾਣੇ ਆ ਤੇ ਗੱਦੇ ਲੈ ਕੇ ਜਾਣੇ ਆ, ਹਨਾ।
ਕਿਉਂਕਿ ਹਲੇ ਤੱਕ ਪੂਰਾ ਪਤਾ ਨਹੀਂ ਹੈਗਾ। ਕਿਉਂ ਗਾਂਹ ਸਰਦੀਆਂ ਆ ਤਾਂ ਹੱਲੇ ਉਹਨਾਂ ਦਾ ਰੇਤਾ ਵੀ ਨਹੀਂ ਨਿਕਲੀ ਹੈਗੀ ਹਨਾ, ਤੇ ਠੰਡ ਲੱਗਣੀ ਆ।
ਕਿਉਂਕਿ ਆਹੋ ਵੀ ਗੱਦੇ ਆ, ਜਿੱਦਾਂ ਗੱਦੇ ਲੈ ਜਾਣੇ ਤੇ ਕੰਬਲ ਲੈ ਜਾਣੇ, ਥੋੜਾ ਜਿਹਾ ਹੁਣ ਸੈਟਿੰਗ, ਕਿਉਂਕਿ ਕੰਬਲ ਕੁੰਬਲ ਗਾਂਹ ਉੱਪਰ ਨੋਰਮਲ ਜਿਹੇ ਕੱਪੜੇ ਆਉਣ ਲੱਗ ਪੈਂਦੇ ਆ, ਕਿਉਂਕਿ ਕਰੋੜਾਂ ਅਰਬਾਂ ਦੀ ਉੱਥੇ ਤਾਂ ਮਦਦ ਹੋਣ ਡਈ ਆ। ਕਹਿੰਦੇ ਹੁੰਦੇ ਤਿਣਕੇ ਨਾਲ ਕੀ ਹੋਣਾ, ਪਰ ਹਰ ਬੰਦਾ ਇਹ ਚਾਹੁੰਦਾ ਵੀ ਸਾਡੀ ਸੇਵਾ ਲੇਖੇ ਲੱਗ ਜਾਵੇ ਨਾ। ਇਸ ਲਈ ਕੱਲ ਨੂੰ ਮੇਰਾ ਇਹ ਇਰਾਦਾ ਆ ਤੇ ਦੇਖ ਕੇ ਕੀ ਚਾਹੀਦਾ, ਤੇ ਪਰਸੋਂ ਨੂੰ ਅਸੀਂ ਜਾਣਾ ਆ। ਜਿਸ ਵੀਰ ਨੇ ਜਾਣਾ ਹੋਇਆ ਸਾਡੇ ਨਾਲ ਜ਼ਰੂਰ ਜਾ ਸਕਦਾ ਆ।
ਨਹੀਂ, ਫਿਰ ਤੁਸੀਂ ਸਮਾਨ ਕਿਹੜੇ ਦਿਨ ਲਓਗੇ?
ਨਹੀਂ, ਪਰਸੋਂ ਦਾ ਸਮਾਨ ਲੈ ਆਵਾਂਗੇ ਚੌਥ ਨੂੰ।
ਪਰਸੋਂ ਸਮਾਨ ਲਓਗੇ ਤੇ ਫੇਰ ਚੌਥ ਨੂੰ ਜਾ ਹੋਣਾ ਆ ਮੇਰੇ ਹਿਸਾਬ ਨਾਲ।
ਤਰੀਕ ਨਹੀਂ, ਅੱਜ ਵਾਰ ਕੀ ਆ?
ਅੱਜ ਵੀਰਵਾਰ, ਸ਼ਨੀਵਾਰ, ਐਤਵਾਰ ਜਾਉਂਗੇ ਮੈਨੂੰ ਲੱਗਦਾ ਫਿਰ।
ਵੀਰਵਾਰ, ਸ਼ੁੱਕਰ, ਸ਼ਨੀ, ਐਤ। ਐਤ ਨਹੀਂ ਜਾਣਾ ਕਿਉਂਕਿ ਐਤਵਾਰ ਨੂੰ ਗੁਰਦੁਆਰੇ।
ਆਹੋ, ਐਤਵਾਰ ਨੂੰ ਤੁਹਾਡੇ ਕੋਲ ਜਾਣਾ ਹੋਣਾ।
ਸੋਮਵਾਰ ਦਾ ਰੱਖੋ, ਸੋਮਵਾਰ ਨੂੰ ਚੱਲ ਜਾਣਾ ਅਸੀਂ। ਸੋਮਵਾਰ ਨੂੰ ਜਿਸ ਵੀਰ ਨੇ ਵੀ ਸਾਡੇ ਨਾਲ ਜਾਣਾ ਹੋਵੇ ਉਹ ਜਾ ਸਕਦਾ।
ਜਾਂ ਫਿਰ ਇਦਾਂ ਕਰਿਓ ਨਾ ਤੁਸੀਂ, ਕੱਲ ਅਸੀਂ ਬਲੌਗ ਦੇ ਵਿੱਚ ਹੀ ਸਲਾਹਾਂ ਕਰਦੇ ਆ ਵੀ ਜਿੱਦਾਂ ਹੁਣ ਕੱਲ ਤੁਸੀਂ ਜਾਣਾ ਉੱਥੇ, ਪਤਾ ਲੱਗ ਜਾਣਾ, ਸ਼ਾਮ ਨੂੰ ਆਣ ਕੇ ਸਮਾਨ ਲੈ ਆਇਓ, ਤੁਹਾਨੂੰ ਕਿੰਨਾ ਕੁ ਟਾਈਮ ਲੱਗਣਾ ਹੈ ਇੱਥੋਂ ਸੁਲਤਾਨਪੁਰ ਤੋਂ ਹਨਾ?
ਚੱਲ ਕੋਈ ਨਹੀਂ, ਸਟੋਰੀ ਪਾ ਦਾਂਗੇ, ਜਿਸ ਵੀਰ ਨੇ ਜਾਣਾ ਹੋ ਕੋਈ ਨਹੀਂ ਚੱਲ ਜੀਓ ਸਾਡੇ ਨਾਲ।
ਆਹੋ, ਜਿੱਦਾਂ ਵੀ ਹੋਇਆ। ਕੱਲ੍ਹ ਨੂੰ ਵੀ ਬਲੌਗ ਬਣਨਾ ਹੀ ਹੈ ਜਦੋਂ ਤੁਸੀਂ ਜਾਣਾ ਉੱਥੇ, ਕਿੱਦਾਂ ਦੇ ਹਾਲਾਤ ਆ, ਕੀ ਹਿਸਾਬ ਕਿਤਾਬ ਆ, ਤੇ ਕੱਲ੍ਹ ਨੂੰ ਵੀ ਇਹ ਤੁਹਾਨੂੰ ਵੀਡੀਓ ਬਣਾ ਕੇ ਜ਼ਰੂਰ ਦੱਸਣਗੇ ਤੇ ਫੇਰ ਟਾਈਮ ਹਨਾ।
ਬਣਾ ਅੱਬਲ ਤਾਂ ਮੈਂ ਕੋਸ਼ਿਸ਼ ਕਰਨੀ, ਪਰ ਇੱਕ ਗੱਲ ਹੁਣ ਮੇਰਾ ਇੱਕ ਮਨ ਕਰਦਾ ਕੱਲ ਨੂੰ ਲੈ ਹੀ ਚੱਲੀਏ ਸਮਾਨ, ਇੱਕ ਜੀ ਕਰਦਾ ਵੀ ਪਹਿਲਾਂ ਦੇਖ ਆਈਏ ਚਾਹੀਦਾ ਕੀ ਆ, ਕਿਉਂਕਿ ਗੱਲ ਇਹ ਆ ਵੀ ਕੱਲ ਨੂੰ ਸਮਾਨ ਲੈ ਕੇ ਅਗਲੇ ਕਹਿਣ ਇਹ ਲੋੜ ਆਈ ਨਹੀਂ ਹੈ ਨਾ ਉਹ ਚੀਜ਼, ਉਹਦੀ ਵੀ ਲਿਜਾਣ ਦਾ ਕੀ ਫਾਇਦਾ। ਚਲੋ ਸਲਾਹ ਕਰਕੇ ਦੇਖਾਂਗੇ ਕਿੱਦਾਂ ਹੁੰਦੀ ਆ। ਤੇ ਆਹੋ ਜਿਹੜਾ ਮੈਂ ਫੇਸਬੁੱਕ ਦਾ ਗੱਲ ਕਰਦਾ ਸੀ, ਉਹ ਐਵੇਂ ਸਾਰੇ ਪੇਜ ਬਣਾਓ, ਪਰ ਆਪਣਾ ਇੱਕ ਮੇਰੀ ਗੱਲ ਨੋਟ ਕਰ ਲਓ, ਨਾਲ ਨਾਲ ਕੰਮ ਵੀ ਕਰੋ, ਕਿਉਂਕਿ ਇਹ
ਕੰਮ ਜ਼ਰੂਰ ਕਰੋ। ਅਸੀਂ ਤਾਂ ਹੀ ਹੁਣ ਹੈਰੀ ਨੂੰ ਥੋੜਾ ਜਿਹਾ ਇੱਥੋਂ ਦੂਰ ਰੱਖਦੇ ਆਂ ਵੀ ਮਤਲਬ ਹਨਾ, ਦੇਖੋ ਅਸੀਂ ਸੋਸ਼ਲ ਮੀਡੀਆ ਤੇ ਜ਼ਿਆਦਾ, ਮੈਂ ਤੁਹਾਨੂੰ ਅੱਗੇ ਵੀ ਗੱਲ ਕੀਤੀ, ਦੂਰ ਕਾਹਤੇ ਪਾਉਣੀ ਆ ਵੀ ਇਹਨੂੰ ਸਿਰਫ ਇੱਕ ਕਿੱਤਾ ਰੱਖੋ, ਹੈਰੀ ਹਲੇ ਪੜ੍ਹ ਲਵੇ ਤਾਂ ਫੇਰ ਬਾਅਦ ਚ ਆਪਣਾ ਫਿਊਚਰ ਦੇਖਦੇ।
ਹੁਣ ਮੈਂ ਤੁਹਾਨੂੰ ਹਰ ਚੀਜ਼ 'ਚ ਦੱਸਦਾ, 10% ਹੁੰਦਾ ਨਿਆਣੇ ਨੂੰ ਪੜ੍ਹਾਉਂਦੇ ਆ, 10% ਬੰਦਿਆਂ 20 ਨੂੰ ਨੌਕਰੀ ਮਿਲਣੀ।
ਹੂੰ
ਸੋਸ਼ਲ ਮੀਡੀਆ ਤੇ ਕੰਮ ਕਰਦੇ ਆ, 10-20% ਬੰਦਿਆਂ ਨੇ ਮਤਲਬ ਪੈਸੇ ਮਿਲਣੇ, ਬਾਕੀ 90% ਗਏ। ਇੱਕ ਨੂੰ ਜ਼ਿੰਦਗੀ ਨਾ ਇੱਕੋ ਹੀ ਨਾ ਟੀਚਾ ਮੱਥੋ ਵੀ ਮੈਂ ਉਹ ਕੰਮ ਨਾ ਹੋਇਆ ਮੈਂ ਉਹੀ ਕਰਨਾ, ਉਹ ਨਹੀਂ ਹੁੰਦਾ, ਹੋਰ ਕਰ ਲਓ।
ਹੂੰ
ਹੁਣ ਜਿੱਦਾਂ ਅਸੀਂ ਪਸ਼ੂਆਂ ਦਾ ਨਹੀਂ ਹੋਇਆ, ਕੱਪੜਿਆਂ ਦੀ ਕਰ ਲਈ, ਤੋਰਾ ਤੁਰੀ ਜਾਂਦਾ, ਟਾਈਮ ਪਾਸ ਹੋਣਾ, ਕਰਨਾ ਪੈਣਾ।
ਕਿਉਂਕਿ ਕੰਮ ਤਾਂ ਕਰਨਾ ਹੀ ਪੈਣਾ, ਪਸ਼ੂਆਂ ਦਾ ਕਿੱਦਾਂ ਕੰਮ ਛੁੱਟਿਆ ਸਕਦਾ, ਤੁਹਾਨੂੰ ਸਾਰਾ ਪਤਾ।
ਹਾਂ ਜੇ ਪਹਿਲੀ ਗੱਲ ਆ, ਜਿਹੜੇ ਬਾਹਰ ਜਾਂਦੇ ਖਾਸ ਕਰਕੇ ਵੀਰ, ਹੁਣ ਮੇਰੇ ਹੁਣੇ ਗੱਲ ਹੋ ਕੇ ਹਟੀ ਆ, ਬਾਹਰ ਜਾਂਦੇ ਵੀਰ ਜੇ ਘੱਟੋ ਘੱਟ ਨਹੀਂ ਹੈ ਨਾ ਤੁਹਾਡੇ ਕੋਲ ਕੋਈ ਸਕਿੱਲ ਹੀ, ਤੇ ਆਪਣੇ ਲੋਕੀ ਸਿੱਖਦੇ ਤਾਂ ਹੀ ਨਹੀਂ ਕੁਛ। ਜੇ ਸਿੱਖਦੇ ਨਹੀਂ, ਕਮ ਸੇ ਕਮ ਸਰੀਰ ਤੁਹਾਡਾ ਮਿਹਨਤ ਇੰਨੀ ਹੋਣੀ ਚਾਹੀਦੀ ਆ ਵੀ ਤੁਸੀਂ ਉੱਥੇ ਕੰਮ ਤਾਂ ਹਾਰਡ ਕਰ ਸਕਦੇ। ਇੱਥੋਂ ਉਦਾਂ ਹੀ ਚੱਲ ਜਾਂਦੇ ਜਿੱਦਾਂ ਲਾਲਿਆਂ ਦੇ ਲੋਲੜ ਜਾਂ ਨਿਆਣੇ ਹੁੰਦੇ ਆ ਦੁਕਾਨਾਂ ਵਾਲੇ ਬੈਠੇ, ਉੱਥੇ ਜਾ ਕੇ ਮੁੜ ਕੇ 2 ਦਿਨ ਕੋਈ ਕੰਮ ਪੈਂਦਾ, ਬਸ ਘਰੇ ਬਹਿ ਜਾਂਦੇ, ਫਿਰ ਹੁੰਦੇ ਆ। ਥੋੜਾ ਜਿਹਾ ਸਰੀਰ ਨੂੰ ਹਾਰਡ ਰੱਖੋ, ਕੰਮ ਕਰੋ ਵੀ ਮਤਲਬ ਇੱਥੇ ਹੀ ਸਰਦਾ, ਨਹੀਂ ਤੇ ਨਹੀਂ ਸਰਦਾ।
ਹਾਰਡ ਬਣਾਓ।
ਇਸ ਕਰਕੇ ਸਾਰੇ ਜਣੇ ਕਿਸੇ ਨਾ ਕਿਸੇ ਕੰਮ ਵਿੱਚ ਬਹੁਤ ਕਰੋ, ਤਰੱਕੀ ਕਰੋ ਤੇ ਉੱਥੇ ਜਾ ਕੇ ਕੰਮ ਕਰੋ, ਮਿਹਨਤ ਕਰੋ, ਆਇਓ, ਉੱਥੇ ਰਹੋ ਨਾ। ਤੇ ਹੋਰ ਕੋਈ ਗੱਲਬਾਤ?
ਚਲੋ ਬਸ, ਕੱਲ ਨੂੰ ਤੁਸੀਂ ਦੱਸ ਦਈਓ ਫਿਰ ਜਿੱਦਾਂ ਵੀ ਹੋਇਆ।
ਚਲੋ ਠੀਕ ਆ, ਕੱਲ ਨੂੰ ਜਿੱਦਾਂ ਹੋਈ ਸਾਡੇ ਨਾਲ ਸੰਪਰਕ ਤੁਸੀਂ ਕਰ ਲਈਓ ਪਿੰਡ ਵਾਲੇ। ਓਕੇ ਬਾਏ, ਚੜ੍ਹਦੀ ਕਲਾ ਰਹੋ, ਜਿਉਂਦੇ ਵਸਦੇ ਰਹੋ, ਮਿਲਦੇ ਆ ਕੱਲ ਨੂੰ ਫੇਰ।